ਲਓ ਜੀ, ਅੱਜ ਇੱਕ ਹੋਰ ਵੀ ਬਹੁਤ ਹੀ ਸੋਹਣਾ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ। ਪਿਉਰ ਲੀਜ਼ੀ ਬਿਜ਼ੀ ਤਾਂ ਪਿਉਰ ਲੀਜ਼ੀ ਬਿਜ਼ੀ ਹੋਊਗੀ ਜੀ। ਪਿਉਰ ਲੀਜ਼ੀ ਬਿਜ਼ੀ ਦਾ ਸੂਟ ਆਇਆ, ਬਿਲਕੁਲ ਹੀ ਕਾਟਨ ਦਾ ਜੀ। ਗਰਮੀਆਂ ਦਾ ਤੋਹਫਾ ਆਇਆ ਜੀ ਪਿਉਰ ਲੀਜ਼ੀ ਬਿਜ਼ੀ ਦਾ ਜੀ। ਬਹੁਤ ਹੀ ਪਿਆਰਾ ਸੂਟ ਹੈ। ਡਿਜ਼ਾਈਨਰ ਬਾਟਮ ਆਏਗੀ। ਬਾਟਮ ਦਿਖਾਈ ਵੀਰੇ। ਆ ਪ੍ਰੋਪਰ ਬਾਟਮ ਆਏਗੀ ਲਵੈਂਡਰ ਕਲਰ ਦੀ ਜੀ। ਸੂਟ ਸਾਡੇ ਕੋਲ ਆਇਆ 60 ਪੀਸ ਜੀ। ਇਹਨਾਂ ਨੂੰ ਖੋਲ੍ਹ ਬਹੁਤ ਹੈ। 60 ਪੀਸ ਆਇਆ ਜੀ। ਇਹ ਦੁਪੱਟਾ ਖੋਲ੍ਹੀਂ ਭਰਾ ਇਹਦਾ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ ਦੁਪੱਟਾ ਆਏਗਾ ਜੀ। ਦੁਪੱਟਾ ਜੀ ਪੂਰਾ 2.5 ਮੀਟਰ ਦਾ ਲੰਬਾ ਚੌੜਾ ਡਿਜੀਟਲ ਪ੍ਰਿੰਟ ਦਾ ਆਊਗਾ ਜੀ।
ਸੂਟ ਚੇਂਜ
ਕਰ ਲਓ, ਨਹੀਂ ਕੋਈ ਗੱਲ ਨਹੀਂ। ਡਿਜੀਟਲ ਪ੍ਰਿੰਟ ਦਾ ਲੰਬਾ ਚੌੜਾ ਦੁਪੱਟਾ ਆਏਗਾ ਜੀ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਬਾਜ਼ਾਰ ਸੂਟ ਵਿਕਦਾ 750 ਤੋਂ ਲੈ ਕੇ 800 ਦਾ ਜੀ। ਜੱਸੀ ਵੀਰੇ ਸੇਲ ਮੇਲੇ ਸੂਟ ਲਾਤਾ 550 ਰੁਪਏ ਦਾ ਜੀ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ। ਡਿਜੀਟਲ ਸੂਟ ਹੈ, ਡਿਜੀਟਲ ਡਿਜ਼ਾਈਨ ਹੈ ਜੀ। ਰੇਟ ਆਏਗਾ 550 ਰੁਪਏ ਜੀ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ, ਜਿੱਥੇ ਮਰਜ਼ੀ ਘੁੰਮ ਕੇ ਆ ਜਿਓ। ਇਹ ਰੇਟ ਰਹਿਣਾ ਸਿਰਫ Jassi di hatti ਪਰ ਜੀ, 550 ਰੁਪਏ ਜੀ ਤੇ 550 ਰੁਪਏ ਜੀ। ਸੋ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ, ਅੱਗੇ ਦੇ ਅੱਗੇ ਗਰੁੱਪਾਂ 'ਚ ਵੀਡੀਓ ਜ਼ਰੂਰ ਭੇਜਣੀ ਹੈ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਆਹ ਰੇਟ 'ਤੇ ਕੱਪੜਾ ਕਿੱਥੇ ਮਿਲਦਾ ਹੈ। ਇਹ ਰੇਟ 'ਤੇ ਕੱਪੜਾ ਮਿਲਦਾ ਸਿਰਫ Jassi di hatti ਪਰ ਜੀ। Jassi di hatti, bus stand Morinda ਜੀ। ਪੀਸ ਜਿੰਨੇ ਮਰਜ਼ੀ ਮੰਗਾ ਲਓ। ਅਜੇ ਸੈਂਪਲ ਤੌਰ 'ਤੇ ਸਿਰਫ ਅੱਜ 20 ਪੀਸ ਆਏ ਜੀ। ਤੁਹਾਨੂੰ 200 ਪੀਸ ਦੇ ਨਾਲ ਹੋਰ ਮਿਲ ਜਾਏਗਾ। ਰੇਟ ਆਏਗਾ 550 ਰੁਪਏ ਜੀ। ਸੋ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ, ਅੱਗੇ ਦੇ ਅੱਗੇ ਗਰੁੱਪਾਂ ਜ਼ਰੂਰ ਭੇਜਣੀ ਹੈ ਜੀ। ਰੇਟ ਆਏਗਾ 550 ਰੁਪਏ, Jassi di hatti, bus stand Morinda ਜੀ।